ਖੇਡਦੇ ਕਿਨੇ ਮੈਦਾਨ ਦੇ ਵਿੱਚ ਵੱਡਾ ਕਿਤੇ ਬਾਲ ਪਾਉਣ ਦੇ ਲਈ ਕਿਤੇ ਤਿਆਰ ਹੈ ਮੇਰੇ ਵੀਰੋ।
ਗਿੱਦੜਬਾਹਾ ਦੀ ਹੈ ਬੈਟਿੰਗ। ਓਏ
ਆ ਉਹੀ।
ਲੈ ਵੀ ਚਾਰ ਹੀ ਹੈ ਜੀ।
ਓ ਬੈਟਿੰਗ ਗਿੱਦੜਬਾਹਾ ਦੀ ਹੈ।
ਹਾਂਜੀ, ਲੈ ਵੀ ਪਹਿਲਾ ਰਾਉਂਡ ਤਾਂ ਆਪਾਂ ਚਾਰ ਦਾ ਹੀ ਖੜਾ ਦੇ, ਉਸ ਤੋਂ ਬਾਅਦ ਤਿੰਨ ਕਰ ਦਿਆਂਗੇ, ਟੈਨਸ਼ਨ ਨਾ
ਨਾ ਨਾ ਬਾਈ, ਹੈ ਤਾਂ ਜੱਟੀਆਂ ਗਿੱਦੜਬਾਹਾ ਹੈ।
ਬਸ ਮਾਈਨਸ
ਲਓ। ਐਂਡ ਕਿਤੇ ਚਰਚੇ ਮੇਰੇ ਵੀਰੋ ਕਿਤੇ ਹੋਣਗੇ ਖੇਡਦੇ ਕਿਤੇ ਮੈਦਾਨ ਦੇ ਵਿੱਚ।
ਆ ਦੀਪ ਆ ਕਿ ਇਹਦਾ ਨਾਂ ਕੀ ਆ?
ਵੱਡੇ ਮੈਚ ਦੀ ਕਿਤੇ ਸ਼ੁਰੂਆਤ ਹੋਈ ਹੈ।
ਰੀਤ ਰੀਤ ਵੀਰੇ।
ਮੁਕਾਬਲਾ ਬੜਾ ਚੋਟੀ ਦਾ ਜਿਹੜਾ ਕਿਤੇ ਦੋਨੇ ਟੀਮਾਂ ਦੇ ਦਰਮਿਆਨ ਕਿਤੇ ਖੇਡਿਆ ਜਾ ਰਿਹਾ ਹੈ। ਮੁਕਾਬਲੇ ਚੋਟੀ ਦੇ ਆ। ਇਹ ਕਿਤੇ ਰੀਤ ਉਧਰਲੇ ਪਾਸੇ ਮਲਕਾਣੇ ਦੀ ਕਿਤੇ ਧਰਤੀ ਦਾ ਜਿਹੜਾ ਕਿਤੇ ਤਿਆਰ ਹੈ। ਬਾਲ ਹਵਾ ਚ ਉਧਰਲੇ ਪਾਸੇ ਟਰਾਈ ਜਿਹੜੀ ਕੀਤੀ ਆ, ਪਰ ਸਾਹਮਣੇ ਤੱਕਾਂਗੇ ਜੁੜ ਕੇ ਕਹਿੰਦੇ ਚਾਰ ਖੇਡਦੇ ਕਿਤੇ ਮੈਦਾਨ ਦੇ ਵਿੱਚ।
ਵੀਰੇ, ਬੋਲਰ ਨੇਮ ਕੀ ਆ? ਵੀਰੇ, ਬੋਲਰ ਨੇ ਬੋਲਰ ਨੇਮ ਕੀ ਆ?
ਨੋ ਬਾਲ, ਨੋ ਬਾਲ ਜਿਹੜੀ ਨੋ ਹੋ ਗਈ ਹੈ।
ਉਹ ਨੋ ਹੋਈ, ਗੋਡ
ਵਿੱਕੀ।
ਬਸ ਪਹਿਲੀ
ਗਿਫਟਡ ਬਾਲ ਹੋ
ਵਿੱਕੀ, ਵਿੱਕੀ।
ਆ
ਪਹਿਲੀ ਤੇ ਕੀ ਆਇਆ?
ਗਈ।
ਇੱਧਰ ਹੀ ਆ ਜਾ, ਇਧਰਲੇ
ਪਹਿਲੀ ਤੇ ਕੀ ਆ?
ਪਹਿਲੀ ਨੌ ਬਾਲ ਪੰਜ ਰਨ,
ਪਾਸੇ ਨੋ ਹੋ ਗਈ ਹੈ।
ਇੱਕ ਹੀ ਆ, ਇੱਕ ਵੀ ਨਹੀਂ ਹੋਈ ਸ਼ਾਵਾ।
ਹਾਂ, ਹਵਾ ਦਾ ਬੜਾ ਸਪੀਡ
ਇੱਕ ਚੌਕਾ, ਇੱਕ ਛੱਕਾ।
ਨੌ ਪਲੱਸ ਚਾਰ
ਏਸੀ ਉਸੀ ਲਵਾ ਦਿੰਦੇ ਆ। ਐਂਡ ਚਰਚੇ ਮੇਰੇ ਵੀਰੋ, ਲਾਓ ਸਾਹਮਣੇ ਵੱਡੀਆਂ ਗੱਲਾਂ ਨੇ, ਵੱਡੇ
ਤੇ ਦੂਜੀ ਤੇ ਕੀ ਆਇਆ?
ਨੌ ਪਲੱਸ ਚਾਰ ਫਿਰ।
ਚਰਚੇ ਹੋਣਗੇ। ਮੁੰਡਾ ਕਿਤੇ ਉਧਰਲੇ ਪਾਸੇ ਤਿਆਰ ਬਰ ਤਿਆਰ ਆ ਬਾਲ ਪਾਉਣ ਦੇ ਲਈ, ਔਰ ਗੱਲਾਂ ਕਿਤੇ ਹੋਣਗੀਆਂ ਮੇਰੇ ਵੀਰੋ ਟਿਕਾਣੀਆਂ। ਵੱਡੇ ਚਰਚੇ ਮੇਰੇ ਵੀਰੋ ਕਿਤੇ ਹੁੰਦੇ ਖੇਡਦੇ ਕਿਤੇ ਮੈਦਾਨ ਦੇ ਵਿੱਚ। ਮੁੰਡਾ ਕਿਤੇ ਬਾਲ ਪਾਉਣ ਦੇ ਲਈ ਜਿਹੜਾ ਕਿਤੇ ਤਿਆਰ ਆ ਮੇਰੇ ਵੀਰੋ।
ਉਹ ਮੁੰਡਾ ਬਾਲ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ, ਪਰ ਸਾਹਮਣੇ ਕਹਿੰਦੇ ਰੀਤ ਖੜਿਆ, ਅੱਜ ਬਾਹਰਲੇ ਵਾਲਾ ਖੜਿਆ।
ਅਠਾਰਾਂ ਛਿਆਹਠ ਛਿਹੱਤਰ ਛਿਹੱਤਰ।
ਲੈ ਬਾਲ ਹਵਾ ਦੇ ਵਿੱਚ ਹੈ ਤੇ ਬਾਲ ਡਿੱਗੀ ਬਾਹਲੀ ਦੂਰ ਆ ਤੇ ਚਾਰਾਂ ਦੇ ਹੋਏ ਜਿਹੜੇ ਅੱਜ ਟੀਮ ਦੇ ਹਿੱਸੇ ਫੇਰ ਕਰ ਗਿਆ।
ਵਾਕਈ ਐਂਡ ਕਿਤੇ ਚਾਰਾਂ ਦੇ ਵਾਅਦੇ ਜਿਹੜੇ ਕੀਤੇ ਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਇਹ ਵੀ ਨੋ ਆ, ਨੋ ਨੋ।
ਲੈ ਇੱਕ ਹੋਰ ਗੋਡ ਗਿਫਟਡ ਬਾਲ।
ਆ ਸ਼ਾਵਾ, ਪੰਦਰਾਂ ਹੋ ਗਏ, ਜ਼ੀਰੋ ਬਾਲ।
ਜ਼ੀਰੋ ਬਾਲ ਪੰਦਰਾਂ।
ਲਾਓ ਸਾਹਮਣੇ ਮੁੰਡਾ ਕਿਤੇ ਸਵਾਜ ਕਿਤੇ ਕਿਤੇ
ਯਾਰ, ਕੀ ਸਕੋਰ ਬੋਰਡ ਹੀ ਨਹੀਂ ਆਈ।
ਪੰਦਰਾਂ ਹੋ ਗਿਆ।
ਧਰਤੀ ਦਾ ਬਾਲਾ ਭਰਿਆ ਮੇਰੇ ਵੀਰੋ। ਐਨ ਕਿਤੇ ਚਰਚੇ ਸਾਹਮਣੇ ਰੀਤ ਹੈ,
ਆ ਕਿੰਨੇ ਆ ਵੀ ਨੌ ਬਾਲ?
ਹਾਂ, ਨੌ ਬਾਲ ਪੰਜ ਰਨ, ਇੱਕ ਚੌਕਾ।
ਔਰ ਮੁੰਡਾ ਕਿਤੇ ਉਧਰਲੇ ਪਾਸੇ ਚਰਚੇ ਕਿਤੇ ਹੁੰਦੇ ਮੇਰੇ ਵੀਰੋ ਖੇਡਦੇ ਕਿਤੇ ਮੈਦਾਨ ਦੇ ਵਿੱਚ। ਗੱਲਾਂ ਵੱਡੀਆਂ ਨੇ ਵਾਕਈ। ਉਧਰਲੇ ਪਾਸੇ ਬਾਲ ਪਾਉਣ ਦੇ ਲਈ ਮੁੰਡਾ ਤਿਆਰ ਹੈ। ਗੱਲਾਂ ਵੱਡੀਆਂ ਨੇ। ਬਾਲ ਜਿਹੜੀ ਵਾਈਡ ਆ, ਗੌਡ ਗਿਫਟਡ ਬਾਲ ਹਜੇ ਬਾਕੀ ਆ।
ਉਹ ਮੈਨੂੰ ਲੱਗਦਾ ਇਹਦਾ ਬਾਲ ਪਾਉਣ ਦੇ ਲਈ ਚਿੱਤ ਨਹੀਂ ਕਰਦਾ। ਲੈ ਸਮਝਾ ਸਮਾਜ ਕੇ ਵਾਲਿਆ, ਸਮਝਾ ਲੈ ਇਹਨੂੰ, ਨਹੀਂ ਤਾਂ ਕਹਿੰਦੇ ਟਾਰਗੇਟ ਵੱਡਾ ਫਿੱਟ ਕਰਨਗੇ ਰੀਤ ਵਰੀ। ਅੱਜ ਕਹਿੰਦੇ ਬਾਹਰਲਾ ਖੜਿਆ, ਐਨ ਕਹਿੰਦੇ ਨੀਲਾ ਪਜਾਮਾ ਪਾ ਕੇ ਤੇ ਚਿੱਟੀ ਸ਼ਰਟ 'ਚ ਖੜਿਆ। ਇਹਨੇ ਖੜਕਾ ਦੜਕਾ ਹੀ ਕਰਨਾ, ਇਹਨੇ ਕਈਆਂ ਦੇ ਇੰਜਣ ਕੀਤੇ ਆ। ਲੈ ਸਬਾਜ ਕੇ ਵਾਲਿਆ, ਇਹਨੂੰ ਜੇ ਪਿੱਚ ਤੋਂ ਪਾਸੇ ਕਰਦੇ ਤੇ ਗੱਲਾਂ ਕਹਿੰਦੇ ਟਿਕਾਣੇ ਲੱਗ ਜਾਣੀਆਂ। ਜੇ ਪਾਸੇ ਕਰਦੇ
ਬੱਲੇ ਬੱਲੇ, ਬਣ ਗਿਆ, ਬਣ ਗਿਆ, ਬਣ ਗਿਆ। ਖੜ ਜਾ, ਖੜ ਜਾ, ਕਿੱਥੋਂ ਲੈ ਕੇ ਆਇਆ ਓਏ?
ਖੜ ਜਾ
ਇਹਨੂੰ ਟੈਂਟ ਵਾਲਾ ਪਰਦਾ ਹੀ ਦੇ ਦਿਓ।
ਸਿੰਗਲ ਆਇਆ।
ਦੇ ਦੇ। ਉਹ ਮੈਨੂੰ ਲੱਗਦਾ ਇਹਨੂੰ ਨੀਂਦ
ਅਜੇ ਇੱਕ ਬਾਲ ਹੀ ਹੋਈ ਹੈ ਨਾ।
ਇੱਕ ਬਾਲ।
ਲੜ ਜੇ, ਲੜ ਜੇ ਤੇਰੇ
ਆਉਂਦੀ ਆ।
ਇੱਕ।
ਪੁੱਚੋ ਵਾਲਾ, ਮੈਂ ਨਹੀਂ ਕਹਿੰਦਾ।
ਇਹ ਤੇਰੇ ਨਾਲ।
ਕੇ ਲੈ ਜਾਏ ਉਹਨੂੰ ਫੇਰ ਪਤਾ ਲੱਗਣਾ। ਹਾਏ, ਇਹ ਸਿੱਧਾ ਹੀ ਗੋਲਾ ਤਾਕਦਾ।
ਓਏ ਤਾਂ ਪੋ ਸਾਹਿਬ ਅੱਜ ਆਪ ਹੋਏ ਆ ਮੂਰੇ।
ਲੱਛਣ ਜੇ ਠੀਕ ਕਰ ਲਾ, ਲੱਛਣ ਜੇ ਠੀਕ ਕਰ ਲਾ, ਬੰਦਾ ਨਹੀਂ ਮਾਰਨਾ। ਐਨ ਕਿਤੇ ਸਿੱਧਾ ਹੀ ਗੋਲਾ ਤਾਕਦਾ ਮੇਰੇ ਵੀਰੋ।
ਨਹੀਂ, ਹੁਣ ਇਹ ਨੌ ਦੇ ਨਾਲ ਛੇ ਬਾਲ।
ਲਓ ਸਾਹਮਣੇ ਬਾਲ ਪਾਉਣ ਦੇ ਲਈ ਕਿਤੇ ਖਿਡਾਰੀ ਤਿਆਰ। ਹਾਏ, ਨੋ ਨੋ ਹੋ ਗਈ ਹੈ ਨੋ।
ਚੌਵੀ ਹੋ ਗਏ।
ਓਏ ਕਿੱਥੋਂ ਲੈ ਕੇ ਆਇਆ ਓਏ ਇਹ? ਇਹ ਤਾਂ ਸਾਰੇ ਇੱਕੋ ਜਿਹੇ ਆ।
ਵਾਕਈ ਇਹ ਤਾਂ ਸਾਰੇ ਇੱਕੋ ਜਿਹੇ ਆ।
ਵਾਕਈ ਸਾਰੇ ਇੱਕੋ ਜਿਹੇ ਆ। ਬਾਲ ਜਿਹੜੀ ਨੂੰ ਆ ਉਧਰਲੇ ਪਾਸੇ, ਇੱਥੇ ਬਾਲ ਬੜੀ ਚੋਟੀ ਦੀ ਜਿਹੜੀ ਕਿਤੇ ਪਾਈ ਆ ਮੇਰੇ ਵੀਰੋ।
ਡਾਊਟ ਹੋ ਗਈ।
ਖੇਡਦੇ ਕਿਤੇ ਮੈਦਾਨ ਦੇ ਵਿੱਚ ਵੱਡੀਆਂ ਗੱਲਾਂ ਨੇ, ਐਨ ਕਿਤੇ ਵੱਡੇ ਚਰਚੇ ਕਿਤੇ ਹੁੰਦੇ ਆ। ਉਧਰਲੇ ਪਾਸੇ ਵੀ ਆਖਦਾ ਹੁੰਦਾ ਸੀ ਬਾਪੂ ਕਿਹੜਾ ਪੜੂਗਾ, ਲੱਗਦਾ ਕੰਜਰ ਮੈਨੂੰ ਖੇਤੀ ਕਰੂਗਾ। ਉਧਰਲੇ ਪਾਸੇ ਤੋਤਲੀ ਆਵਾਜ਼ ਵਿੱਚੋਂ ਫੁਰ ਫੁਰ ਕਹਿ ਕੇ ਨੀ ਮੈਂ ਫੋੜ ਵਾਲੀ ਕੱਢਦਾ ਆਵਾਜ਼ ਗੋਰੀਏ ਮੈਂ ਤਾਂ।